ਸਾਰਿਆਂ ਨੂੰ ਪਹਿਲੇ ਤੇ ਅਸੀਂ ਬਹੁਤ ਆਪਣੀ ਪਾਰਟੀ ਵੱਲੋਂ ਮੈਂ ਆਪ ਉਹਦੇ ਇਥੇ ਆ ਕੇ ਇੰਡੀਅਨ ਰੈਸ਼ਨਲ ਕਾਂਗਰਸ ਵੱਲੋਂ ਬਹੁਤ ਹੀ ਗਹਿਰੇ ਦੁੱਖ ਦਾ اظہار ਕਰਨਾ ਬੜੀ ਇੱਕ ਅਨਫੋਰਚੂਨੇਟ ਗੱਲ ਹੈ ਐਸਮਨਾ ਬੜੀ ਬਦਕਿਸਮਤੀ ਦੀ ਗੱਲ ਇਹ ਹੈ ਕਿ ਪਹਿਲੇ ਦਿੱਲੀ ਵਿੱਚ ਮੋਰਚਾ ਲੱਗਾ ਉੱਥੇ ਭਾਜਪਾ ਦੀ ਸਰਕਾਰ 11 ਮਹੀਨੇ ਲਗਾਤਾਰ ਮੈਂ ਨਹੀਂ ਵੇਖਿਆ ਕਿਸੇ ਵੀ ਕਿਸਾਨ ਮੂਵਮੈਂਟ ਦੇ ਵਿੱਚ ਜਿਹੜਾ ਹੈਡ ਆਫ ਦੀ ਸਟੇਟ ਹੈ ਪ੍ਰਾਈਮ ਮਿਨਿਸਟਰ ਉਹਦੇ ਕੋਲ 10 ਮਿੰਟ ਤਾਂ ਵਕਤ ਵੀ ਨਹੀਂ ਹੋਇਆ 11 ਮਹੀਨਿਆਂ ਦੇ ਵਿੱਚ ਕਿ ਉਹ 5 ਮਿੰਟ ਆ ਕੇ ਕਿਸਾਨਾਂ ਦੀ ਗੱਲ ਸੁਣ ਸਕੇ 700 ਤੋਂ ਵੱਧ ਕਿਸਾਨ ਉੱਤੇ ਸ਼ਹੀਦ ਹੋਇਆ ਬਟ ਮੋਦੀ ਸਾਹਿਬ ਨੇ ਜ਼ਰੂਰਤ ਨਹੀਂ ਸਮਝੀ ਕਿ ਅਸੀਂ ਆਪਣੇ ਜਿਹੜੇ ਅੰਨ ਪੈਦਾ ਕਰਨ ਵਾਲੇ ਕਿਸਾਨ ਨੇ ਉਹਨਾਂ ਦੀ ਅਸੀਂ ਜਾ ਕੇ ਗੱਲ ਸੁਣ ਚੁੱਕੇ ਕੋਈ ਕੰਪਨਸੇਸ਼ਨ ਹੀ ਅਜੇ ਤੱਕ ਦਿੱਤੀ ਤੇ ਹੁਣੇ ਹੀ ਚੰਦ ਮਹੀਨੇ ਪਹਿਲੇ ਤੁਹਾਡੇ ਆ ਬਾਰਡਰ ਤੇ ਸ਼ੰਭੂ ਤੇ ਖਨੌਰੀ ਵਾਲੇ ਬਾਰਡਰਾਂ ਤੇ 400 ਤੋਂ ਵੱਧ ਪੰਜਾਬ ਦੇ ਕਿਸਾਨ ਵੀਰ ਜਿਹੜੇ ਨੇ ਜ਼ਖਮੀ ਹੋਏ ਤੇ ਜ਼ਖਮੀ ਵੀ ਪੰਜਾਬ ਦੀ ਟੈਰਿਟਰੀ 'ਚ ਹੋਏ। ਡਰੋਨਾਂ ਚੱਲਦੇ ਰਹੀਆਂ ਹਰਿਆਣੇ ਵੱਲੋਂ ਤਕਰੀਬਨ ਮੀਲ-ਮੀਲ ਅੰਦਰ ਆ ਕੇ। ਗੱਡੀਆਂ ਤੋੜੀਆਂ ਗਈਆਂ ਨੇ, ਟਰੈਕਟਰ ਤੋੜੇ ਗਏ ਨੇ। ਇੱਕ ਕਿਸਾਨ ਵੀਰ ਨੂੰ ਰਿਤਪਾਲ ਸਿੰਘ ਦੇ ਨਾਂ ਵਾਲੇ ਇੱਕ ਵਿਅਕਤੀ ਨੂੰ ਬੋਰੇ ਵਿੱਚ ਸੁੱਟ ਕੇ ਚੁੱਕ ਕੇ ਤੇ ਰੁਥਕ ਮੈਡੀਕਲ ਕਾਲਜ ਤੋਂ ਲਿਆ ਕੇ ਫਿਰ ਉਹਦਾ ਇਲਾਜ ਪੀਜੀਐਚ 'ਚ ਕੀਤਾ। ਸ਼ੁਭ ਕਰਨ ਸਿੰਘ ਦੀ ਮੌਤ ਹੋ ਜਾਂਦੀ ਹੈ ਉਹ ਵੀ ਗੋਲੀ ਜਿਹੜੀ ਹੈ ਸਿਰ ਦੇ ਪਿਛਲੇ ਪਾਸੇ ਲੱਗਦੀ ਉਹਦਾ ਮਤਲਬ ਕਿ ਅੱਗੋਂ ਨਹੀਂ ਹੋਈ ਪਿੱਛੇ ਮੁੜਦੇ ਹੋਏ ਬੰਦੇ ਨੂੰ ਗੋਲੀ ਮਾਰੀ ਗਈ ਤੇ ਜ਼ਿਆਦਾਤਰ ਜਿਨੇ ਕਿਸਾਨ ਵੀਰ ਜ਼ਖਮੀ ਹੋਏ ਨੇ ਸਾਰੇ ਸ਼ਰੀਆਂ ਨਾਲ ਹੋਏ ਸਾਰੀ ਦੁਨੀਆ ਜਾਣਦੀ ਹੈ ਕਿ ਹਰਿਆਣਾ ਪੁਲਿਸ ਹੋਵੇ ਭਾਵੇਂ ਹਿੰਦੁਸਤਾਨ ਦੀ ਕੋਈ ਪੁਲਿਸ ਫੋਰਸ ਹੋ ਜਾਂ ਪੈਰਾ ਮਿਲਟਰੀ ਫੋਰਸ ਹੋਣ ਕਿਸੇ ਕੋ ਵੀ ਦਿਨਾਲੀ ਬੰਦੂਕ ਹੈ ਨਹੀਂ ਉਹਦਾ ਮਤਲਬ ਜਿਹੜੀ ਦਿਨਾਲੀ ਬੰਦੂਕ ਦੀ ਵਰਤੋਂ ਕੀਤੀ ਗਈ ਉਹ ਬਕਾਇਦਤ ਉਹ ਨਜਾਇਜ਼ ਵੈਪਨਾਂ ਕਿਤੇ ਐਂਡ ਅਨਫੋਰਚਨਟਲੀ ਮੈਂ ਵੇਖੋ ਜਿਹੜਾ ਪੁਲਿਸ ਦਾ ਜੋ ਇੱਕ ਤੌਰ ਤਰੀਕਾ ਬਣ ਗਿਆ ਪੰਜਾਬ ਪੁਲਿਸ ਅੱਜ ਇੱਥੇ ਕਿਸਾਨ ਭਰਾਵਾਂ ਨੇ ਜੈਨੂਨ ਆਪਣੀ ਗੱਲ ਰੱਖੀ ਕਿ ਕੋਈ ਵੀ ਨਮਾਇੰਦਾ ਭਾਜਪਾ ਦਾ ਆਂਦਾ ਅਸੀਂ ਉਹਨੂੰ ਸਵਾਲ ਕਰਨੇ ਜਾਂ ਤੇ ਸਦਾਰਨੀ ਪ੍ਰਨੀਤ ਕੌਰ ਜੀ ਨੂੰ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਸੀ ਨਹੀਂ ਤੇ ਚੁੱਪੋ ਕੇ ਘਰ ਬਹਿਣਾ ਚਾਹੀਦਾ ਸੀ ਇੱਕ ਵਾਰ ਤੁਸੀਂ ਚਲੇ ਜਾਂਦੇ ਹੋ ਫੇਰ ਤੁਹਾਨੂੰ ਹਰਪਾਲਪੁਰਾ ਨਾਂ ਦਾ ਇੱਕ ਵਿਅਕਤੀ ਜਿਹੜਾ ਜਿਹੜਾ ਪਿਛਲੇ ਦਿਨਾਂ 'ਚ ਅਕਾਲੀ ਦਲ ਛੱਡ ਕੇ ਭਾਜਪੀ ਸ਼ਾਮਲ ਹੁੰਦਾ ਉਹ ਤੁਹਾਨੂੰ ਫੇਰ ਮੋੜ ਕੇ ਵਾਪਸ ਲੈ ਕੇ ਆਂਦਰਾ ਫੇਰ ਉੱਥੇ ਕਿਸਾਨਾਂ ਦੇ ਨਾਲ ਪੁਲਿਸ ਦੀ ਦੁਰਵਰਤੋਂ ਤੇ ਹਰਪਾਲਪੁਰੇ ਦਾ ਧੱਕਾ ਜਿਹੜਾ ਉਸ ਦੇ ਨਾਲ ਸਾਡਾ ਇੱਕ ਕਿਸਾਨ ਵੀਰ ਜਿਹੜਾ ਜਿਸ ਪਰਿਵਾਰ ਦੇ ਵਿੱਚ ਐਡੀ ਟ੍ਰੈਜੇਡੀ ਹੋਈ ਉਹਨਾਂ ਦੇ ਸਕੇ ਭਾਈ ਜਿਹੜੇ ਨੇ ਉਸ ਤੋਂ 20 ਦਿਨ ਪਹਿਲੇ ਉਹ ਪੂਰੇ ਹੋਏ ਇੱਕ ਇਹੋ ਜਿਹੀ ਐਂਡ ਇਹ ਜਿਹੜੇ ਨੇ ਕੋਈ ਨਿੱਜੀ ਮਸਲੇ ਵਾਸਤੇ ਨਹੀਂ ਇਹ ਤਾਂ ਹਿੰਦੁਸਤਾਨ ਦੀ ਕਿਸਾਨੀ ਤੇ ਵਿਸ਼ੇਸ਼ ਤੌਰ ਪੰਜਾਬ ਦੀ ਕਿਸਾਨੀ ਵਾਸਤੇ ਗੱਲ ਕਰ ਰਿਹਾ। ਤੋਂ ਮੇਰੀ ਮੰਗ ਅੱਜ ਇਮੀਡੀਏਟਲੀ ਭਗਵੰਤ ਮਾਨ ਤੋਂ ਇਹ ਹੈ ਕਿ ਭਗਵੰਤ ਮਾਨ ਤੋਂ ਅੱਗੇ ਹੀ ਪੰਜਾਬ ਨੂੰ ਬਹੁਤ ਹੱਦ ਤੱਕ ਫੇਲ ਕੀਤਾ। ਜਿੱਥੇ ਨਾ ਤੇ ਪੰਜਾਬ ਦੇ ਤੂੰ ਬਾਰਡਰ ਪ੍ਰੋਟੈਕਟ ਕੀਤੇ ਨੇ ਨਾ ਕਿਸਾਨ ਜਥੇਬੰਦੀਆਂ ਤੇ ਕਿਸਾਨ ਪ੍ਰੋਟੈਕਟ ਕੀਤੇ। ਬਜਾਏ ਕਿ ਤੁਸੀਂ ਲੋਕਾਂ ਨੂੰ ਪ੍ਰੋਟੈਕਸ਼ਨ ਦਿਓ। ਤੁਸੀਂ ਇਹ ਵਾਕਿਆਤ ਵੀ ਜਿਹੜਾ ਪੰਜਾਬ 'ਚ ਹੋਇਆ ਸ਼ੁਭ ਕਰਨ ਤੋਂ ਵਿਖਾਇਆ ਗਿਆ ਕਿ ਹਰਿਆਣੇ 'ਚ ਹੋਇਆ ਜੀ ਬਾਰਡਰ। ਹੁਣ ਵੀ ਜੋ ਵਤੀਰਾ ਹੈ ਪੰਜਾਬ ਪੁਲਿਸ ਦਾ ਜਿੱਥੇ ਵੀ ਤੁਸੀਂ ਵੇਖੋ ਆਪਣੇ ਲੋਕ ਨੇ ਆਪਣੇ ਲੋਕਾਂ ਨਾਲ ਕੋਈ ਸੰਜੀਦਗੀ ਦੇ ਨਾਲ ਕੋਈ ਪਿਆਰ ਦੇ ਨਾਲ ਕਿਸੇ ਨੂੰ ਰੋਕਣਾ ਪੀਸਫੁੱਲ ਪ੍ਰੋਟੈਸਟਰਸ ਦੇ ਵੇਖੋ ਕਿਸਾਨਾਂ ਨੇ ਜਿੱਥੇ ਵੀ ਕੋਈ ਕੰਮ ਕੀਤਾ ਝੰਡੇ ਚੁੱਕੇ ਨੇ ਨਾਰੇ ਲਾਏ ਨੇ ਕਿਸੇ ਨੂੰ ਧੱਕੇ ਨਾਲ ਰੋਕਿਆ ਨਹੀਂ ਗਿਆ ਕਿਸੇ ਨਾਲ ਧੱਕਾ ਕਰਨ ਦੀ ਕੋਈ ਕੋਸ਼ਿਸ਼ ਨਹੀਂ ਤੇ ਪੰਜਾਬ ਪੁਲਿਸ ਨੂੰ ਥੋੜਾ ਥਮਾ ਇਸਤੇਮਾਲ ਕਰਨਾ ਚਾਹੀਦਾ ਇਹਦੇ ਵਿੱਚ ਅੱਛਾ ਫਿਰ ਦੂਜੀ ਗੱਲ ਜੇ ਹਰਪਾਲਪੁਰ ਨੇ ਕੰਮ ਕੀਤਾ ਹੀ ਸੀ ਤਕਾ ਮਾਰਿਆ ਮੌਕੇ ਤੇ ਮੌਤ ਹੋਈ ਤੇ ਉਹਨੂੰ ਉੱਥੇ ਮੌਕੇ ਤੇ ਹੀ ਅਰੈਸਟ ਕਰਨਾ ਚਾਹੀਦਾ ਤੁਸੀਂ ਉਹਨੂੰ ਜਾਣ ਦਿੱਤਾ ਪੂਰਾ ਦਿਨ ਗੁਜ਼ਰਨ ਦੇ ਬਾਵਜੂਦ ਅਜੇ ਤੱਕ ਐਫ ਆਈ ਆਰ ਕੱਟੀ ਨਹੀਂ ਗਈ ਸੀਨੀਅਰ ਅਫਸਰਾਂ ਨਾਲ ਮੇਰੀ ਗੱਲ ਹੋਈ ਹੈ ਕਹਿੰਦੇ ਜੀ ਐਫ ਆਈ ਆਰ ਲਿਖੀ ਜਾ ਰਹੀ ਹੈ ਮੈਂ ਇਹ ਦੱਸੋ ਇਹ ਕਿਹੜਾ ਕੋਈ ਐਹੋਜੀ ਚੀਜ਼ ਹੈ ਕਿ ਜਿਹਨੂੰ ਲਿਖਣ ਨੂੰ ਤੁਹਾਨੂੰ ਕੋਈ ਕੋਈ ਘੱਟ ਕੋਈ 8 ਤੋਂ 10 ਘੰਟੇ ਚਾਹੀਦੇ ਤੋ ਇਸ ਗੱਲ ਕਾਰਨ ਭਗਵੰਤ ਮਾਨ ਨੂੰ ਇੱਕੋ ਗੱਲ ਮੈਂ ਕਹੂੰਗਾ ਰੱਬ ਤੇਨੂੰ ਭੁੱਲਿਆ ਜ਼ਮੀਨ ਤੇ ਪੈਰ ਲਾ ਆ ਕੇ immediately FIR ਕੱਟ ਕਰਦੇ ਜਿਹੜੇ ਲੋਕ ਨੇ ਉਹਨਾਂ ਦੇ ਫੈਮਿਲੀ ਮੈਂਬਰਸ ਨੇ ਜੋ ਵੀ ਬਿਆਨ ਦਿੱਤੇ ਨੇ ਉਹਨਾਂ ਤੇ FIR ਕੱਟੀ ਜਾਏ ਇਮੀਡੀਏਟ ਕਾਰਵਾਈ ਹੋਏ ਉਹ ਬੰਦੇ ਅਰੈਸਟ ਕੀਤੇ ਜਾ ਤੇ ਫਿਰ ਪੋਸਟਮਾਰਟਮ ਦਾ ਬਾਕੀ ਦਾ ਕੰਮ ਕਿਸਾਨ ਜਥੇਬੰਦੀਆਂ ਸਾਰੀਆਂ ਤੇ ਬੈਠੀਆਂ ਉਹਨਾਂ ਨੂੰ ਤੁਸੀਂ ਬਕਾਇਦਤੌਰ ਕੰਫੀਡੈਂਸ ਚ ਲਓ ਉਸ ਤੋਂ ਬਾਅਦ ਫਿਰ ਪੋਸਟਮਾਰਟਮ ਹੋਏ ਤੇ ਨਾਲ ਇਸ ਗਰੀਬ ਕਿਸਾਨ ਭਰਾ ਨੂੰ ਜਿਹੜੀ ਕੰਪਨਸੇਸ਼ਨ ਜਿਸ ਤਰ੍ਹਾਂ ਬਾਕੀ ਜਗ੍ਹਾ ਦਿੱਤੀ ਗਈ ਹੈ ਸਰਕਾਰੀ ਨੌਕਰੀ ਵੀ ਤੇ ਪੈਸੇ ਦੀ ਮਦਦ ਉਹ ਵੀ ਨਾਲ ਹੀ ਕਰ ਕਰਨ ਦੇ ਵਿੱਚ ਅਸੀਂ ਪੂਰਨ ਇਹਨਾਂ ਦੀ ਇਸ ਲੜਾਈ ਦੇ ਵਿੱਚ ਸ਼ਾਮਲ ਆ ਜਿੱਥੇ ਵੀ ਲੋੜ ਪਏਗੀ ਅਸੀਂ ਆਪਣੀ ਕਿਸਾਨ ਜਥੇਬੰਦੀਆਂ ਨਾਲ ਤੇ ਕਿਸਾਨ ਵੀਰਾਂ ਨਾਲ ਖੜੇ ਹਾਂ ਪਤਾ ਨਹੀਂ ਪਾਰਟੀ ਕਿਉਂ ਨਹੀਂ ਜਾਗ ਰਹੀ ਹੈਗੀ ਕਿਸਾਨਾਂ ਨੂੰ ਬਹੁਤ ਦੇਰ ਹੋ ਗਈ ਇੱਥੇ ਵੇਖੋ ਮੇਰਾ ਤੇ ਪਹਿਲੇ ਤੋਂ ਕਹਿਣਾ ਹੈ ਕਿ ਜਿਹੜਾ ਭਗਵੰਤ ਮਾਨ ਹੈ ਇਹ ਕੇਜਰੀਵਾਲ ਦੇ ਵੀ ਕੰਟਰੋਲ ਤੋਂ ਬਾਹਰ ਹੈ ਇਹ ਸਿੱਧੇ ਤੌਰ 'ਤੇ ਭਾਜਪਾ ਦੀ ਸਰਕਾਰ ਨੂੰ ਰਨ ਕਰ ਦੇ ਕੇ ਕੇਜ ਜਿਹੜਾ ਭਗਵੰਤ ਮਾਨ ਦਾ ਹਰ ਕੰਮ ਹੈ ਤੁਸੀਂ ਵੇਖੋ ਇਸ ਕੇਸ ਦੇ ਵਿੱਚ ਐਫ ਆਈ ਆਰ ਦੇ ਰਹੀ ਕਿਉਂ ਹੋ ਰਹੀ ਹੈ ਉਹਦਾ ਮਤਲਬ ਸੈਂਟਰ ਤੋਂ ਪ੍ਰੈਸ਼ਰ ਆ ਰਿਹਾ ਹੋਣਾ ਸਰਦਾਰਨੀ ਪ੍ਰਨੀਤ ਕੌਰ ਦੇ ਨਾਲ ਉਹ ਬੰਦਾ ਆਇਆ ਉਹਨੂੰ ਬਚਾਉਣ ਦੀ ਕੋਸ਼ਿਸ਼ ਤੇ ਹੁਣ ਹੋਏਗੀ ਤੇ ਸੈਂਟਰ ਨੇ ਕਿ ਨਹੀਂ ਤੇ ਜੇ ਇਹਦੇ ਤੇ ਕੋਈ ਪ੍ਰੈਸ਼ਰ ਨਾ ਹੋਏ ਹੁਣ ਤੱਕ ਤੇ ਕਦੋਂ ਦਾ ਐਫ ਆਈ ਆਰ ਕੱਟ ਕੇ ਤੇ ਗ੍ਰਿਫਤਾਰੀ ਹੋ ਜਾਣੀ ਚਾਹੀਦੀ ਸੀ ਉਹਦਾ ਮਤਲਬ ਨਹੀਂ ਹੋ ਰਹੀ ਥੈਟ ਮੀਨ ਸੈਂਟਰ ਤੋਂ ਸਿੱਧੇ ਤੌਰੇ ਦੇ ਨੂੰ ਪ੍ਰੈਸ਼ਰ ਆ ਰਿਹਾ ਹੁਣੇ ਕੋਈ ਸੂਤਾ ਫਸਿਆ ਵਿੱਚ ਜੀ ਬਟ ਇਹਨੇ ਮੈਂ ਤਾਂ ਸਿੱਧੇ ਤੌਰ 'ਤੇ ਕਿ ਜੋ ਪੰਜਾਬ ਦੀ ਕਿਸਾਨੀ ਨਾਲ ਦੋਹਰੀ ਵਾਰ ਹੋਇਆ ਇਹਦੇ ਵਾਸਤੇ ਸਿੱਧੇ ਤੌਰ ਭਗਵੰਤ ਮਾਨ ਰਿਸਪਾਂਸਿਬਲ ਹੈ ਅਸੀਂ ਇਹਨੂੰ ਰਿਸਪਾਂਸਿਬਲ ਠਰਾਨੇ ਆ ਆਏਗਾ ਟਾਈਮ ਪੰਜਾਬ ਦੇ ਲੋਕ ਘਟਾਰੇ ਤੇ ਇਹਨੂੰ ਖੜਾ ਕਰਨਗੇ ਇਹਦਾ ਐਂਟੀ ਕਿਸਾਨ ਚਿਹਰਾ ਇਹਦਾ ਐਂਟੀ ਪੰਜਾਬ ਚਿਹਰਾ ਲੋਕਾਂ ਨੇ ਬਹੁਤ ਚੰਗੀ ਤਰ੍ਹਾਂ ਜਾਣ ਲਿਆ ਪਛਾਨ ਲਿਆ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X اور WhatsApp چینل پر